ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚੌਲ ਤੇ ਚਣੇ ਦਾਲ ਦੀ ਖਿਚੜੀ। ਇਹ ਦੇਖੋ, ਆਪਾਂ ਇੱਕ ਕੌਲੀ ਚੌਲਾਂ ਦੀ ਲਈ ਆ, ਇਹ ਆਪਾਂ ਇਹ 'ਚ ਪਾ ਲਾਂਗੇ ਤੇ ਆਪਾਂ ਇਹ ਅੱਧੀ ਕੌਲੀ ਲਵਾਂਗੇ ਚਣਾ ਦਾਲ ਦੀ। ਆਹ ਦੇਖੋ, ਇੰਨੀ ਆਪਾਂ ਦਾਲ ਲਈ ਆ ਤੇ ਇਹਨੂੰ ਦਾਲ ਨੂੰ ਤਾਂ ਆਪਾਂ ਪਹਿਲਾਂ ਦੋ ਘੰਟੇ ਪਹਿਲਾਂ ਭਿਉਂ ਦੇਣਾ ਧੋ ਕੇ। ਚੌਲਾਂ ਦੇ ਵਿੱਚ ਆਪਾਂ ਅੱਧਾ ਘੰਟਾ ਪਹਿਲਾਂ ਹੀ ਪਾਣੀ ਪਾਵਾਂਗੇ, ਇਹਨਾਂ ਨੂੰ ਧੋ ਕੇ ਭਿਉਂ ਦਾਂਗੇ ਅੱਧਾ ਘੰਟਾ ਪਹਿਲਾਂ, ਤੇ ਫਿਰ ਆਪਾਂ ਬਣਾਵਾਂਗੇ ਇਹਨਾਂ ਦੀ ਖਿਚੜੀ। ਇਹ ਦੇਖੋ, ਅੱਜ ਹੁਣ ਆਪਾਂ ਖਿਚੜੀ ਨੂੰ ਲਾਉਂਦੇ ਆ ਤੜਕਾ। ਇਹ ਆਪਾਂ ਤੇਲ ਪਾ ਲਿਆ ਸਰ੍ਹੋਂ ਦਾ। ਇਹ ਆਪਾਂ ਚੌਲ ਭਿਉਂਤੇ ਸੀਗੇ ਅੱਧਾ ਕੁ ਘੰਟਾ ਪਹਿਲਾਂ, ਦਾਲ ਆਪਣੀ ਪਹਿਲਾਂ ਭਿਉਂਤੀ ਹੋਈ ਆ, ਦੋ ਘੰਟੇ ਹੋ ਗਏ। ਇਹ ਆਪਾਂ ਸਮਾਨ ਲਿਆ, ਦੇਖੋ ਆਲੂ ਨੇ, ਸ਼ਿਮਲਾ ਮਿਰਚ ਆ, ਟਮਾਟਰ, ਪਿਆਜ਼ ਨੇ, ਇਹ ਹਰੀਆਂ ਮਿਰਚਾਂ ਨੇ। ਇਹ ਹੁਣ ਆਪਾਂ ਜੀਰੇ ਦਾ ਤੜਕਾ ਲਾਵਾਂਗੇ। ਤੇ ਹੁਣ ਆਪਾਂ ਪਾ ਦਿਆਂਗੇ ਪਿਆਜ਼। ਪਿਆਜ਼ ਆਪਾਂ ਥੋੜ੍ਹੇ ਜਿਹੇ ਭੁੰਨਾਂਗੇ। ਇਹ ਆਪਾਂ ਦੋ ਕੁ ਮਿੰਟ ਭੁੰਨ ਕੇ ਫਿਰ ਆਪਾਂ ਨਾਲ ਹੀ ਇਹਦੇ ਆ ਬਾਕੀ ਦੀਆਂ ਸਮਾਨ ਪਾ ਦਿਆਂਗੇ। ਦੇਖੋ ਹੁਣ ਆਪਾਂ ਆਲੂ, ਸ਼ਿਮਲਾ ਮਿਰਚ, ਟਮਾਟਰ, ਹੁਣ ਆਪਾਂ ਦੋ ਤਿੰਨ ਮਿੰਟ ਇਹਨੂੰ ਭੁੰਨਾਂਗੇ। ਆਹ ਦੇਖੋ, ਆਪਾਂ ਇਹ ਸਬਜ਼ੀਆਂ ਆਪਣੀਆਂ ਹਾਫ ਕੁੱਕ ਹੋ ਗਈਆਂ, ਯਾਨੀ ਅੱਧੀਆਂ ਕੁ ਪੱਕ ਗਈਆਂ, ਆਪਾਂ ਅੱਧੀਆਂ ਆਪਣੇ ਚੌਲਾਂ ਦੇ ਨਾਲ ਪੱਕ ਜਾਣਗੀਆਂ। ਆਪਾਂ ਹੁਣ ਇਹਦੇ 'ਚ ਹਰੀ ਮਿਰਚ ਪਾ ਦਿਆਂਗੇ ਤੇ ਹੁਣ ਆਪਾਂ ਨਮਕ ਪਾਵਾਂਗੇ ਇਹਦੇ 'ਚ। ਨਮਕ ਆਪਾਂ ਆਪਦੇ ਸਬਜ਼ੀਆਂ ਦੇ ਮੁਤਾਬਕ ਪਾਉਣਾ ਵੀ ਕਿੰਨੀ ਆਪਾਂ ਖਿਚੜੀ ਬਣਾ ਰਹੇ ਹਾਂ। ਆਹ ਆਪਣੇ ਕੋਲ ਥੋੜ੍ਹਾ ਗਾਰਲਿਕ ਪਾਊਡਰ ਆ ਤੇ ਇਹ ਧਨੀਏ ਤੇ ਜੀਰੇ ਦਾ ਪਾਊਡਰ ਆ, ਇਹ ਪਾ ਦਿਆਂਗੇ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਇਹ 'ਚ, ਥੋੜ੍ਹਾ ਜਿਹਾ ਕਲਰ ਚੇਂਜ ਕਰਨ ਨੂੰ। ਤੇ ਲਾਲ ਮਿਰਚ ਨਹੀਂ ਆਪਾਂ ਪਾਉਂਦੇ, ਹਰੀ ਮਿਰਚ ਪਾਤੀ ਆਪਾਂ।
ਹੁਣ ਆਪਣੀ ਜਿਹੜੀ ਇਹ ਦਾਲ ਭਿਉਂਤੀ ਹੋਈ ਹੈ ਨਾ, ਇਹਦਾ ਆਹ ਦੇਖੋ ਆਪਾਂ ਪਾਣੀ ਕੱਢ ਦਾਂਗੇ। ਪਾਣੀ ਸਾਰਾ ਕੱਢ ਕੇ ਇਹਨੂੰ ਥੋੜ੍ਹਾ ਵਿੱਚ ਗੇੜਾ ਦੇਵਾਂਗੇ ਇਹਦੇ। ਐਵੇਂ ਹੁਣ ਆਪਾਂ ਚੌਲਾਂ ਦਾ ਜਿਹੜਾ ਆਪਾਂ ਭਿਉਂਤੇ ਸੀ ਇਹ ਪਾਣੀ ਕੱਢ ਦਿਆਂਗੇ। ਹੁਣ ਆਪਾਂ ਚੌਲ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਚੌਲਾਂ ਦੀ ਲਈ ਸੀਗੀ ਇੱਕ ਕੌਲੀ, ਇਹਦੇ ਆਪਾਂ ਦੋ ਕੌਲੀਆਂ ਪਾਵਾਂਗੇ ਪਾਣੀ ਦੀਆਂ। ਇੱਕ ਕੌਲੀ ਚੌਲਾਂ ਦੀ ਲਈ ਸੀ, ਦੋ ਪਾਣੀ ਦੀਆਂ ਪਾਵਾਂਗੇ। ਤੇ ਅੱਧੀ ਕੌਲੀ ਆਪਾਂ ਦਾਲ ਦੀ ਲਈ ਸੀ, ਅੱਧੀ ਕੌਲੀ ਉਹਦੇ ਲਈ ਪਾਣੀ ਦੀ ਪਾਵਾਂਗੇ ਕਿਉਂਕਿ ਦਾਲ ਭਿੱਜ ਗਈ ਸੀਗੀ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਉੱਤੋਂ ਦੀ ਦੇਸੀ ਘਿਓ। ਆਹ ਦੇਖੋ ਆਪਾਂ ਇਹ ਦੇਸੀ ਘੀ ਪਾਉਂਦੇ ਆ। ਤੇ ਹੁਣ ਕੁੱਕਰ ਆਪਾਂ ਬੰਦ ਕਰ ਦਿਆਂਗੇ ਢੱਕਣ। ਆਹ ਦੇਖੋ ਢੱਕਣ ਲਾ ਕੇ ਆਪਾਂ ਇਹਨਾਂ ਨੂੰ ਇੱਕ ਵਿਸਲ ਲਵਾਉਣੀ ਆ ਸਿਰਫ। ਫਿਰ ਆਪਾਂ ਜਦੋਂ ਆਪਣੇ ਆਪ ਹੀ ਸਾਰੀ ਸਟੀ ਇਹਦੇ ਚੋਂ ਭਾਫ ਖਤਮ ਹੋ ਗਈ, ਫਿਰ ਆਪਾਂ ਖੋਲ੍ਹਣਾ ਇਹਨੂੰ ਕੁੱਕਰ ਨੂੰ। ਇੱਕ ਵਿਸਲ ਆਈ ਤੇ ਬੰਦ ਕਰ ਦੇਣਾ ਆਪਾਂ ਗੈਸ ਨੂੰ। ਇਹ ਦੇਖੋ ਹੁਣ ਕੁੱਕਰ ਆਪਣਾ ਆਪਣੇ ਆਪ ਹੀ ਭਾਫ ਇਹਦੀ ਖਤਮ ਹੋ ਗਈ। ਹੁਣ ਆਪਾਂ ਇਹਨੂੰ ਖੋਲ੍ਹਾਂਗੇ। ਆਹ ਦੇਖੋ ਖਿਚੜੀ ਆਪਣੀ ਬਣ ਕੇ ਤਿਆਰ ਆ। ਆਹ ਦੇਖੋ ਤੁਸੀਂ ਵੀ ਇਸ ਤਰ੍ਹਾਂ ਖਿਚੜੀ ਬਣਾਓ, ਗਰਮੀਆਂ ਲਈ ਇਹ ਹਲਕਾ ਖਾਣਾ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਪਲੇਟ 'ਚ ਤੇ ਇਹਨੂੰ ਆਪਾਂ ਦਹੀਂ ਨਾਲ ਖਾਵਾਂਗੇ। ਤੇ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।